ਔਰ ਮੈਂ ਇਸ ਗੱਲੋਂ ਯਕੀਨ ਦਿਵਾਉਣਾ, ਬਤੌਰ ਮੁੱਖ ਮੰਤਰੀ ਵੀ, ਬਤੌਰ ਤੁਹਾਡਾ ਛੋਟਾ ਵੱਡਾ ਭਰਾ, ਪੁੱਤ ਭਤੀਜਾ ਲਾ ਲਓ, ਵੀ ਤੁਸੀਂ ਮਤਾ ਪਾਓ ਪਿੰਡ ਵਾਸਤੇ ਸਾਂਝਾ, ਵੀ ਹਾਂ ਪਹਿਲਾਂ ਤਾਂ ਪਿੰਡ ਦੇ ਵਿੱਚ ਇਹ ਫੈਸਲਾ ਕਰੋ ਕਿ ਪਹਿਲੇ ਕੰਮ ਚਾਰ ਪੰਜ ਕੰਮਾਂ ਦੀ ਲਿਸਟ ਬਣਾ ਲਓ, ਫਿਰ ਉਹ ਚੋਂ ਪਹਿਲਾਂ ਕਿਹੜਾ ਕਰਾਈਏ, ਮਤਾ ਪਾ ਕੇ ਦਿਓ। ਪੈਸੇ ਕਿੰਨੇ ਲੱਗਦੇ ਨੇ ਇਹ ਨਾ ਸੋਚਿਓ, ਪੈਸੇ ਦੇਣੇ ਪਿੰਡ 'ਚ ਗ੍ਰਾਂਟ ਪਿੰਡ ਵਾਸਤੇ ਸਾਂਝੀ ਕੰਮ ਵਾਸਤੇ ਦੇਣੀ, ਉਹ ਸਾਡੀ ਸਰਕਾਰ ਦੀ ਗਰੰਟੀ ਹੈ। ਲਾਇਬ੍ਰੇਰੀ ਵਾਸਤੇ ਮਤਾ ਪਾਉਂਗੇ, ਸਕੂਲ ਵਾਸਤੇ ਪਾਉਂਗੇ, ਸੋਲਰ ਲਾਈਟਾਂ ਲਾਉਣੀਆਂ ਨੇ, ਸੜਕਾਂ ਬਣਾਉਣੀਆਂ ਨੇ, ਪਿੰਡ ਦੇ ਵਿੱਚ ਕੋਈ ਹੋਰ ਕੰਮ ਹੈ ਜਿਹਤੋਂ ਪਿੰਡ ਕਈ ਸਾਲਾਂ ਤੋਂ ਉਹ ਪਿੰਡ ਦੀ ਸਮੱਸਿਆ ਬਣੀ ਹੋਈ ਹੈ, ਪਹਿਲਾਂ ਉਹ ਹੱਲ ਕਰਾ ਲਓ, ਪੈਸੇ ਵੱਲੋਂ ਕੋਈ ਦਿੱਕਤ ਨਹੀਂ ਆਊਗੀ। ਮੈਂ ਮੇਰੇ ਵੱਲੋਂ ਭਰੋਸਾ ਮੈਂ ਤੁਹਾਨੂੰ ਦਿੰਨਾ। ਔਰ ਕੁਝ ਕੰਮ ਅਸੀਂ ਇਦਾਂ ਦੇ ਵੀ ਕੀਤੇ, ਜਿਵੇਂ ਸੰਗਰੂਰ ਜ਼ਿਲ੍ਹੇ ਤੋਂ ਕਈ ਕੰਮ ਇਹੋ ਜਿਹੇ ਨੇ ਜਿਨ੍ਹਾਂ ਦੀ ਅਸੀਂ ਲੈਬੋਰਟਰੀ ਬਣਾ ਰੱਖੀ ਹੈ। ਸੰਗਰੂਰ ਵੀ ਪਹਿਲਾਂ ਸੰਗਰੂਰ ਟਰਾਈ ਕਰ ਲਓ, ਜੇ ਸੰਗਰੂਰ ਕਾਮਯਾਬ ਹੋ ਗਿਆ ਫਿਰ ਸਾਰੇ ਪੰਜਾਬ 'ਚ ਕਰ ਦਾਂਗੇ। ਤੇ ਤੁਸੀਂ ਵੀ ਤਾਂ ਹੀ ਕੀਤਾ ਸੀ ਦੋ ਹਜ਼ਾਰ ਚੌਦਾਂ 'ਚ, ਮੈਨੂੰ ਪਹਿਲਾਂ ਸੰਗਰੂਰ ਤੋਂ ਟਰਾਈ ਕੀਤਾ ਸੀ, ਤੇ ਸੰਗਰੂਰ ਤੋਂ aam aadmi party ਕਾਮਯਾਬ ਹੋ ਗਈ ਤਾਂ ਸਾਰੇ ਪੰਜਾਬ 'ਚ ਹੋ ਗਈ। ਤੇ ਸੰਗਰੂਰ ਤਾਂ ਫਿਰ ਇੱਕ ਰਾਜਧਾਨੀ ਬਣ ਗਈ ਨਾ, ਪ੍ਰਯੋਗਸ਼ਾਲਾ ਬਣ ਗਈ ਇੱਕ। ਸੋ ਸੰਗਰੂਰ ਅਸੀਂ ਇੱਕ ਪਹਿਲ ਨਾਂ ਦੀ ਅਕਾਲਗੜ੍ਹ ਤੋਂ ਮੇਰੇ ਖਿਆਲ ਸ਼ੁਰੂ ਕੀਤੀ ਸੀ, ਪਹਿਲ ਨਾਂ ਦੀ ਇੱਕ ਸਕੀਮ ਸ਼ੁਰੂ ਕੀਤੀ ਸੀ, ਜਿਹਦੇ 'ਚ panchyat ਘਰ 'ਚ ਜਾਂ ਕਿਤੇ ਕੋਈ ਸਾਂਝੀ ਜਗ੍ਹਾ ਤੇ ਮਸ਼ੀਨਾਂ ਰੱਖ ਕੇ ਮਾਵਾਂ ਭੈਣਾਂ ਦਾ ਇੱਕ ਗਰੁੱਪ ਬਣਾਇਆ ਸੀ, ਸੈਲਫ ਹੈਲਪ ਗਰੁੱਪ, ਕਿ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ ਸਿਉਣ ਵਾਸਤੇ ਦਿੱਤੀਆਂ। ਕੰਪਿਊਟਰ ਤੇ ਨਾਪ ਆ ਜਾਂਦਾ ਸੀ, ਉਹ ਮਸ਼ੀਨ ਘਰੇ ਵੀ ਲੈ ਕੇ ਜਾ ਸਕਦੀਆਂ ਸੀ, ਤੇ ਉਹਨਾਂ ਨੂੰ ਫਿਰ ਸਿਉਂ ਕੇ ਸਕੂਲਾਂ ਨੂੰ ਅਸੀਂ ਸਪਲਾਈ ਕਰਦੇ ਸੀ। ਤਾਂ ਤੁਸੀਂ ਹੈਰਾਨ ਹੋਵੋਗੇ, ਮੇਰੇ ਕੋਲੇ ਡਾਟਾ ਪਿਆ, ਅਠਾਰਾਂ ਸੌ ਤੋਂ ਵੱਧ ਔਰਤਾਂ ਨੂੰ ਟ੍ਰੇਨਿੰਗ ਦੇ ਕੇ ਪਹਿਲ ਪ੍ਰੋਜੈਕਟ ਦੇ ਅਧੀਨ ਸੰਗਰੂਰ ਦੀਆਂ ਜਿਹੜੀਆਂ ਸਭੇ ਸਹਾਇਤਾ ਸਮੂਹਾਂ ਦੇ ਜਿਹੜੇ ਸੈਲਫ ਹੈਲਪ ਗਰੁੱਪ ਜਿਹੜੇ ਨੇ, ਦੋ ਹਜ਼ਾਰ ਚੌਵੀ ਪੱਚੀ ਚ ਲਗਭਗ ਅੱਸੀ ਹਜ਼ਾਰ ਸਕੂਲੀ ਵਰਦੀਆਂ ਬਣਾ ਕੇ ਸਾਢੇ ਚਾਰ ਕਰੋੜ ਰੁਪਈਆ ਮਾਵਾਂ ਭੈਣਾਂ ਨੇ ਕਮਾ ਲਿਆ। ਸਾਢੇ ਚਾਰ ਕਰੋੜ ਰੁਪਈਆ, ਅੱਸੀ ਹਜ਼ਾਰ ਸਕੂਲਾਂ ਦੀਆਂ ਵਰਦੀਆਂ। ਫਿਰ ਪ੍ਰਾਈਵੇਟ ਸਕੂਲ ਵੀ ਆ ਗਏ, ਉਹਨਾਂ ਨੂੰ ਵੀ ਕਹਿਤਾ ਤੁਸੀਂ ਵੀ ਸਾਡੇ ਕੋਲੋਂ ਸਵਾਓ। ਫਿਰ ਜਦੋਂ ਕਾਮਯਾਬ ਹੋ ਗਿਆ, ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਲੈ ਗਏ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਲੈ ਕੇ ਜਾ ਰਹੇ ਹਾਂ ਉਹਨਾਂ ਕੋਲੇ। ਆ ਜਿਹੜੇ ਮੁੰਡੇ ਖੜੇ ਪੁਲਿਸ ਵਾਲੇ, ਇਹਨਾਂ ਦੀਆਂ ਵਰਦੀਆਂ ਦੇ ਨਾਪ, ਕਿਹੜੀ ਫੀਤੀ ਲੱਗੂਗੀ, ਸਭ ਕੁਝ ਉਹ ਦਿੱਤਾ ਜਾਊਗਾ। ਤੇ ਪੁਲਿਸ ਦੀਆਂ ਵਰਦੀਆਂ ਨਾਮ ਵੀ ਇੱਥੇ ਜਿਹੜੇ ਲੱਗੂਗੀ ਪਲੇਟ, ਕਿਉਂਕਿ ਜਦੋਂ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਕੋਲ ਕਲਾ ਹੈਗੀ ਹੈ, ਜਦੋਂ ਤੱਕ ਉਹਦਾ ਘਰ ਵਾਲਾ ਜਾਂ ਉਹਦਾ ਭਰਾ ਜਾਂ ਉਹਨਾਂ ਦਾ ਕਮਾਊ ਜਿਹੜਾ ਜੀ ਹੈ ਘਰ ਦਾ, ਜਦੋਂ ਤੱਕ ਉਹ ਆਪਦੀ ਨੌਕਰੀ ਤੋਂ, ਆਪਦੇ ਘਰੋਂ, ਆਪਦੇ ਦਫ਼ਤਰੋਂ, ਆਪਣੇ ਖੇਤੋਂ ਆਵੇ, ਉਦੋਂ ਤੱਕ ਘੱਟੋ ਘੱਟ ਉਹਦੇ ਘਰੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਰੁਪਈਆ ਉਹਦੇ ਘਰ ਦੇ ਕਮਾ ਕੇ ਬੈਠੇ ਹੋਣ, ਤਾਂ ਕਬੀਲਦਾਰੀ ਵੀ ਲੀਹ ਤੇ ਰਹੂਗੀ ਤੇ ਤਰੱਕੀ ਵੀ ਤਾਂਹੀਓ ਹੋਊਗੀ। ਚੀਨ ਦੀ ਤਰੱਕੀ ਦਾ ਇਹੀ ਕਾਰਨ ਹੈ, ਉੱਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੀਆਂ ਔਰ ਕੰਮ ਵੀ ਉਹ ਕਰ ਰਹੀ ਜਿਹੜਾ ਆਪਾਂ ਨੂੰ ਆਉਂਦਾ, ਦਰੀਆਂ ਬੁਣਨੀਆਂ, ਕੱਚੀ ਘਾਣੀ ਦਾ ਤੇਲ, ਸਾਬਣਾਂ ਬਣਾਉਣੀਆਂ, ਚੱਪਲਾਂ ਬਣਾਉਣੀਆਂ, ਕਿੰਨੇ ਕੰਮ ਨੇ ਜਿਹੜੇ ਆਪਾਂ ਨੂੰ ਆਉਂਦੇ ਨੇ। ਜੇ ਇਹਨਾਂ ਨੂੰ ਆਪਾਂ ਕਮਰਸ਼ੀਅਲ ਕਰ ਦਈਏ, ਫਿਰ ਅਸੀਂ ਹਰ ਮਹੀਨੇ ਉਹਦਾ ਮਹੀਨੇ 'ਚ ਦੋ ਵਾਰ ਉਹਦੀ ਉਹ ਵੀ ਲਾਉਂਦੇ ਆ ਮਾਰਕੀਟ ਐ ਰੋਡ ਤੇ, ਪਹਿਲ ਮਾਰਟ ਕਰਕੇ, ਦੋ ਘੰਟਿਆਂ 'ਚ ਸਾਰਾ ਸਮਾਨ ਵਿਕ ਜਾਂਦਾ ਜੀ, ਦੋ ਘੰਟਿਆਂ 'ਚ, ਕਿਉਂਕਿ ਉਹ ਆਰਗੈਨਿਕ ਚੀਜ਼ਾਂ ਨੇ। ਕਿੱਥੋਂ ਮਿਲਦਾ ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ। ਜੇ ਕਿਤੇ ਮਾਵਾਂ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ, ਲੋਕ ਕਹਿਣਗੇ ਯਾਰ ਕਿੱਥੋਂ ਮਿਲਦਾ, ਇਹਦਾ ਭਾਅ ਕੀ ਹੈ, ਸਾਨੂੰ ਇਹ ਦੱਸ ਦੇ। ਸੋ ਇਹ ਸਾਡੇ ਕੋਲੇ ਪਹਿਲਾਂ ਹੀ ਕਲਾ ਹੈਗੀ ਹੈ ਪਿੰਡਾਂ 'ਚ। ਸੋ ਅਸੀਂ ਉਹ ਉਹ ਵੀ ਆਪਾਂ ਨੇ ਐਪਰੀਸ਼ੀਏਟ ਕਰਨਾ, ਕੋਈ ਸੈਲਫ ਹੈਲਪ ਗਰੁੱਪ ਪਾਉਣਾ ਪਿੰਡਾਂ 'ਚ, ਮਤੇ ਪਾ ਕੇ ਦਿਓ ਪੰਚਾਇਤਾਂ ਵੱਲੋਂ। ਤੇ ਗ੍ਰਾਂਟਾਂ ਦੀ ਸਾਡੇ ਵੱਲੋਂ ਕੋਈ ਘਾਟ ਨਹੀਂ। ਗਲੀਆਂ ਨਾਲੀਆਂ ਤਾਂ ਦੇਖੋ ਸਤੱਤਰ ਸਾਲ ਹੋ ਗਏ, ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ, ਲੋਕ ਘਰ ਉੱਚਾ ਚੱਕ ਲੈਂਦੇ ਆ, ਗਲੀ ਨੀਵੀਂ ਹੋ, ਐਂ ਚੱਲੀ ਜਾਂਦਾ। ਤਾਂ ਸਤੱਤਰ ਸਾਲ ਹੋ ਗਏ, ਹਜੇ ਪਤਾ ਨਹੀਂ ਕਿੱਥੇ ਜਾ ਕੇ ਨਿਬੜੂਗਾ ਵੀ ਮੈਚ ਕਦੋਂ ਕਰਾਂਗੇ ਨਾ, ਕਰ ਰਹੇ ਹਾਂ ਉਹਦੇ ਬਾਰੇ। ਪਰ ਮੈਂ ਕਹਿੰਦਾ ਵੀ ਉਦੋਂ ਪਹਿਲਾਂ ਬੱਚਿਆਂ ਦੇ ਪੜ੍ਹਨ ਲਈ ਲਾਇਬ੍ਰੇਰੀ ਹਰੇਕ ਪਿੰਡ 'ਚ, ਹੁਣ ਤੱਕ ਸੰਗਰੂਰ ਜ਼ਿਲ੍ਹੇ ਨੂੰ ਅਸੀਂ ਛੱਬੀ ਦੇ ਕਰੀਬ ਲਾਇਬ੍ਰੇਰੀਆਂ ਜਾਰੀ ਕਰ ਚੁੱਕੇ ਹਾਂ। ਔਰ ਕਈ ਤਾਂ ਪਿੰਡਾਂ ਜਾਣਦੇ ਹੋਣਗੇ, ਘਨੌਰੀ, ਅੱਜ ਜਿੱਥੇ ਵੀ ਪਿੰਡਾਂ 'ਚ ਲਾਇਬ੍ਰੇਰੀ, ਸ਼ਾਨਦਾਰ ਲਾਇਬ੍ਰੇਰੀਆਂ ਨੇ, ਏਸੀ ਲਾਇਬ੍ਰੇਰੀਆਂ ਨੇ, ਉੱਥੇ ਕੰਪਿਊਟਰ ਲੱਗੇ ਨੇ, ਵਾਈਫਾਈ ਫ੍ਰੀ ਹੈ। ਨਾਲ ਨਾਲ ਲਾਇਬ੍ਰੇਰੀਆਂ ਦੇ ਇਹ ਨਹੀਂ ਹੈਗਾ ਕੱਲੀਆਂ ਕੋਈ ਇਤਿਹਾਸ ਦੀਆਂ ਜਾਂ ਕੋਈ ਹੋਰ ਕਿਤਾਬਾਂ ਨੇ, ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਨੇ, ਕਿਉਂਕਿ ਘਰੇ ਕਈ ਵਾਰੀ ਪੜ੍ਹਨ ਦਾ ਮਾਹੌਲ ਨਹੀਂ ਬਣਦਾ, ਬੱਚੇ ਬੱਚੀਆਂ ਆ ਕੇ ਉੱਥੇ ਪੜ੍ਹ ਸਕਦੇ ਨੇ, ਉੱਥੇ ਪੜ੍ਹਨ ਦਾ ਮਾਹੌਲ ਬਣ ਜਾਂਦਾ। ਘਰੇ ਕਈ ਵਾਰੀ ਕਬੀਲਦਾਰੀ ਦੇ ਕੰਮਾਂ 'ਚ, ਰੌਲੇ ਰੱਪੇ 'ਚ ਨਹੀਂ ਬਣਦਾ ਮਾਹੌਲ ਉਹ। ਤੁਸੀਂ ਦੇਖ ਕੇ ਜਾਇਓ ਸੰਗਰੂਰ ਵਾਲੀ ਲਾਇਬ੍ਰੇਰੀ।